ਨਾਮ ਰੰਗ ਸਰਬ ਸੁਖ ਹੋਏ, ਵਡਭਾਗੀ ਕਿਸੈ ਪੁਰਾਣਾ। ਜਿਹਨੂੰ ਨਾਮ ਦਾ ਰੰਗ ਲੱਗ ਜਾਂਦਾ, ਉਹ ਜਿੱਥੇ ਹੀ ਜਾਏਗਾ, ਗੁਰਬਾਣੀ ਕਹਿ ਰਹੀ ਹੈ, ਅਸੀਂ ਨਹੀਂ ਕਹਿੰਦੇ, ਜਿੱਥੇ ਵੀ ਜਾਏਗਾ ਉਹਨੂੰ ਸੁੱਖ ਹੀ ਸੁੱਖ। ਕਰਕੇ ਅੰਮ੍ਰਿਤ ਵੇਲੇ ਉੱਠਿਆ ਕਰੋ, ਜਿਹੜਾ ਪੜ੍ਹਿਆ ਗੁਰਬਾਣੀ ਪੜ੍ਹੇ, ਜਿਹੜਾ ਹੱਡ ਪੜ੍ਹੋ, ਸਤਿਨਾਮ ਦਾ ਜਾਪ ਕਰੋ। ਹੁਣ ਆਪਾਂ ਨਿਤਨੇਮ ਤੋਂ, ਗੁਰਬਾਣੀ ਪੜ੍ਹਨ ਤੋਂ ਬਾਹਰ ਬੋਲਣ ਤੋਂ ਬਹੁਤ ਪਛੜ ਗਏ। ਰਾਤ ਨੂੰ ਜਦੋਂ ਸੌਣ ਦਾ ਟਾਈਮ ਹੈ, ਉਦੋਂ ਤਾਂ ਟੈਲੀਵਿਜ਼ਨ ਵੇਂਹਦੇ ਰਹਿੰਦੇ ਹਾਂ, ਤੇ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹਨ ਦਾ ਟਾਈਮ ਹੋਇਆ, ਨਾਮ ਜਪਣ ਦਾ, ਉਦੋਂ ਸੌਂ ਰਹਿੰਦੇ ਹਾਂ। ਫਿਰ ਸਿੱਖੀ ਆਪਣੀ ਕਿੱਥੇ ਹੋਈ? ਜੇ ਬਾਬਾ ਦੀਪ ਸਿੰਘ 1 ਵਜੇ ਉੱਠਦੇ ਹਨ, ਹਰਿਮੰਦਰ ਸਾਹਿਬ ਦੀ ਬੇਅਦਬੀ ਹੋਣ ਲੱਗੀ, ਤੇ ਜਿਹੜੀ ਉਹਨਾਂ ਅਰਦਾਸ ਕੀਤੀ ਪੂਰੀ, ਉਹਨਾਂ ਦਾ ਸਿਰ ਲੈ ਕੇ ਢਾੜੀ ਲੜਦਾ। ਉਹ ਨਾਮ ਦੀ ਸ਼ਕਤੀ ਹੈ। ਗੁਰੂ ਦੀ ਮੱਤ ਤੇ ਚੱਲਦੇ ਆ, ਗੁਰੂ ਨੇ ਸ਼ਕਤੀ ਦਿੱਤੀ।